ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀਆਂ ਕੁਝ ਸਾਖੀਆਂ ਵਿੱਚ ਸਰਵਣ ਕੀਤਾ ਸੀ ਸ਼ਹਿਜ਼ਾਦਾ ਮੁਹੰਮਦ ਮੁਅੱਜ਼ਮ ਦੇ ਪ੍ਰਤੀਨਿਧ ਮਿਰਜ਼ਾ ਬੇਗ ਦੀ ਪੰਜਾਬ ਫੇਰੀ ਬਾਰੇ ਅਤੇ ਗੁਰੂ ਸਾਹਿਬ ਕੋਲ ਇਕੱਠੇ ਹੋਏ ਦਰਬਾਰੀ ਕਵੀਆਂ ਬਾਰੇ, ਤੇ ਅੱਜ ਆਪਾਂ ਉਸੇ ਗੱਲ ਨੂੰ ਅੱਗੇ ਤੋਰਦੇ ਹਾਂ। ਸ਼ਹਿਜ਼ਾਦਾ ਮੁਹੰਮਦ ਮੁਅੱਜ਼ਮ ਦੇ ਪ੍ਰਤੀਨਿਧ ਮਿਰਜ਼ਾ ਬੇਗ ਦੀ ਫੇਰੀ ਤੋਂ ਪਿੱਛੋਂ ਗੁਰੂ ਸਾਹਿਬ ਨੂੰ ਮੁਕਾਬਲਤਨ ਅਮਨ ਚੈਨ ਦਾ ਸਮਾਂ ਮਿਲ ਗਿਆ ਸੀ। ਇਸ ਸਮੇਂ ਦੇ ਦੌਰਾਨ ਆਪ ਨੇ ਨੈਣਾ ਦੇਵੀ ਦੇ ਕੁਦਰਤੀ ਨਜ਼ਾਰਿਆਂ ਦੇ ਪਿਛੋਕੜ ਵਿੱਚ ਬਚਿੱਤਰ ਨਾਟਕ ਦੀ ਰਚਨਾ ਮੁਕੰਮਲ ਕੀਤੀ। ਆਪ ਜੀ ਦੇ ਦਰਬਾਰੀ ਕਵੀਆਂ ਨੇ ਉਪਨਿਸ਼ਦਾਂ ਦੇ ਕੁਝ ਭਾਗਾਂ, ਹਿਤੋਪਦੇਸ਼ ਅਤੇ ਚਾਣਕਿਆ ਨੀਤੀ ਵਰਗੇ ਕਲਾਸਿਕ ਗ੍ਰੰਥਾਂ ਦਾ ਭਾਖਾ ਵਿੱਚ ਅਨੁਵਾਦ ਕੀਤਾ। ਇਸ ਸਮੇਂ ਦੇ ਦੌਰਾਨ ਹੀ ਹਜ਼ੂਰ ਨੇ ਪੰਥ ਪ੍ਰਗਟ ਕਰਨ ਦੀ ਤਫਸੀਲ ਨੂੰ ਅੰਤਮ ਰੂਪ ਦਿੱਤਾ। ਇਸ ਸੰਬੰਧ ਵਿੱਚ ਪਹਿਲਾ ਕੰਮ ਜੋ ਸਤਿਗੁਰੂ ਜੀ ਨੇ ਕੀਤਾ, ਉਹ ਸੀ ਮਸੰਦਾਂ ਦੀ ਸੋਧ ਸੁਧਾਈ। ਮਸੰਦ ਸੰਸਥਾ ਜਦੋਂ ਸ਼ੁਰੂ ਹੋਈ ਸੀ, ਉਦੋਂ ਮਸੰਦ ਨਾਮ ਰਸੀਏ ਸਨ ਅਤੇ ਗੁਰੂ ਸਾਹਿਬਾਨ ਦੇ ਪ੍ਰਤੀਨਿਧ ਸਮਝੇ ਜਾਂਦੇ ਸਨ। ਇਹ ਸੰਸਥਾ ਸਮੇਂ ਦੀ ਲੋੜ ਸੀ। ਸਿੱਖੀ ਉਦੋਂ ਪੰਜਾਬ ਦੀਆਂ ਹੱਦਾਂ ਟੱਪ ਕੇ ਕਾਬਲ ਕੰਧਾਰ ਤੱਕ ਜਾ ਪਹੁੰਚੀ ਸੀ। ਦੂਰ ਦਰਾਜ ਦੀਆਂ ਸੰਗਤਾਂ ਨੂੰ ਗੁਰੂ ਨਾਲ ਜੋੜੀ ਰੱਖਣ ਦੀ ਇਹ ਇੱਕ ਕੜੀ ਸੀ। ਪਰ ਦੂਜਾ, ਪੂਜਾ ਦੇ ਧਨ ਤੇ ਮਸੰਦਾਂ ਦੀ ਬੁੱਧੀ ਭ੍ਰਸ਼ਟ ਹੋ ਚੁੱਕੀ ਸੀ। ਉਹ ਆਪਣੇ ਆਪ ਨੂੰ ਸੰਗਤ ਤੇ ਗੁਰੂ ਵਿਚਕਾਰ ਵਿਚੋਲਾ ਸਮਝਣ ਲੱਗ ਪਏ ਸਨ। ਅੱਠਵੇਂ ਨਾਨਕ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਲ ਵਰੇਸ਼ ਵਿੱਚ ਜੋਤੀ ਜੋਤ ਸਮਾ ਜਾਣ ਉਪਰੰਤ ਮਸੰਦਾਂ ਦੀ ਤਾਕਤ ਹੋਰ ਵੀ ਵੱਧ ਗਈ ਸੀ। ਉਹਨਾਂ ਨੂੰ ਇੱਕ ਪਾਸੇ ਤਾਂ ਰਾਮ ਰਾਏ, ਧੀਰਮਲ ਆਦਿ ਦੀ ਮਾਰਫਤ ਸ਼ਾਹੀ ਇਸ਼ਾਰਿਆਂ ਉੱਤੇ ਨੱਚਣ ਦੀ ਆਦਤ ਪੈ ਗਈ ਸੀ ਅਤੇ ਦੂਜੇ ਪਾਸੇ ਉਹਨਾਂ ਨੇ ਆਪਣੇ ਆਪ ਨੂੰ ਭੋਲ ਭਾਲੀ ਸਿੱਖ ਸੰਗਤ ਅਤੇ ਗੁਰੂ ਸਾਹਿਬਾਨ ਵਿਚਕਾਰ ਵਿਚੋਲਗੀ ਕਰਨ ਵਾਲੀ ਸੰਸਥਾ ਦਾ ਰੂਪ ਦੇ ਦਿੱਤਾ ਸੀ। ਮਸੰਦ ਪਰੰਪਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਆਸ਼ੇ ਨਾਲ ਸ਼ੁਰੂ ਕੀਤੀ ਸੀ ਕਿ ਜੇ ਕੋਈ ਗੁਰਸਿੱਖ ਦਸਵੰਧ ਦੀ ਰਕਮ ਖੁਦ ਹਾਜ਼ਰ ਹੋ ਕੇ ਭੇਟਾ ਨਾ ਕਰ ਸਕੇ ਤਾਂ ਆਪਣੇ ਇਲਾਕੇ ਦੇ ਮਸੰਦ ਰਾਹੀਂ ਆਪਣਾ ਤਿਲ ਫੁੱਲ ਭੇਜ ਦੇਵੇ।
ਪਹਿਲਾਂ ਇਹਨਾਂ ਮਸੰਦਾਂ ਨੇ ਦਸਵੰਧ ਦੀ ਰਕਮ ਵਿੱਚ ਖਿਆਨਤ ਸ਼ੁਰੂ ਕੀਤੀ ਅਤੇ ਫਿਰ ਸਰਕਾਰੀ ਟੈਕਸ ਵਾਂਗ ਸੰਗਤ ਤੋਂ ਜਬਰੀ ਦਸਵੰਧ ਵਸੂਲ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਤੇਗ ਬਹਾਦਰ ਜੀ ਦੀ ਗੱਦੀ ਨਸ਼ੀਨੀ ਵੇਲੇ ਸ਼ੀਂਹੇ ਮਸੰਦ ਨੇ ਗੁਰੂ ਸਾਹਿਬ ਨੂੰ ਗੋਲੀ ਮਾਰ ਕੇ ਹਲਾਕ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ। ਆਮ ਮਸੰਦ ਇਹ ਕਹਿਣ ਲੱਗ ਪਏ ਸਨ ਕਿ ਗੁਰੂ ਬਣਾਉਣਾ ਉਹਨਾਂ ਦੇ ਖੱਬੇ ਹੱਥ ਦੀ ਕਰਾਮਾਤ ਹੈ। ਪ੍ਰਿਥੀਏ, ਧੀਰਮਲ ਅਤੇ ਰਾਮ ਰਾਏ ਰਾਹੀਂ ਇੱਕ ਪਾਸੇ ਤਾਂ ਗੁਰੂ ਘਰ ਵਿੱਚ ਹਕੂਮਤ ਦਾ ਦਖਲ ਸ਼ੁਰੂ ਹੋ ਗਿਆ ਸੀ ਅਤੇ ਦੂਜੇ ਪਾਸੇ ਸਿੱਖ ਲਹਿਰ ਦੇ ਪਸਾਰ ਲਈ ਖੜ੍ਹੀ ਕੀਤੀ ਗਈ ਇਹ ਸੰਸਥਾ ਭ੍ਰਸ਼ਟਾਚਾਰ ਦਾ ਸ਼ਿਕਾਰ ਹੋ ਗਈ ਸੀ। ਮਸੰਦਾਂ ਦਾ ਭ੍ਰਸ਼ਟਾਚਾਰ ਸਿੱਖ ਲਹਿਰ ਦੀ ਅੰਦਰੂਨੀ ਕਮਜ਼ੋਰੀ ਸੀ, ਜੋ ਦਿਨੋਂ ਦਿਨ ਖਤਰਨਾਕ ਰੂਪ ਧਾਰਨ ਕਰ ਰਹੀ ਸੀ। ਗੁਰੂ ਸਾਹਿਬ ਨੇ ਜਿੱਥੇ ਹੋਰਨਾਂ ਧਰਮਾਂ ਦੇ ਪ੍ਰਚਾਰਕਾਂ ਵਿੱਚ ਆਈ ਗਿਰਾਵਟ ਦਾ ਜ਼ਿਕਰ ਕੀਤਾ ਹੈ, ਉੱਥੇ ਮਸੰਦਾਂ ਬਾਰੇ ਆਪ ਜੀ ਲਿਖਦੇ ਹਨ: ਜੋ ਕਰ ਸੇਵ ਮਸੰਦਨ ਕੀ, ਕਹੈ ਆਨ ਪ੍ਰਸਾਦ ਸਭੈ ਮੋਹਿ ਦੀਜੈ। ਜੋ ਕਿਛ ਮਾਲ ਤਵਾਲੈ ਸੋ, ਅਬ ਹੀ ਉਠ ਭੇਟ ਹਮਾਰੀ ਹੀ ਕੀਜੈ। ਮੇਰੋ ਹੀ ਧਿਆਨ ਧਰੋ ਨਿਸ ਬਾਸੁਰ, ਭੂਲ ਕੈ ਔਰ ਕੋ ਨਾਮ ਨ ਲੀਜੈ। ਦੀਨੇ ਕੋ ਨਾਮ ਸੁਨੈ ਭਜ ਰਾਤੈ, ਲੀਨੇ ਬਿਨਾ ਨਹਿ ਨੈਕ ਪ੍ਰਸੀਜੈ। ਤੇ ਇਸ ਤਰ੍ਹਾਂ ਗੁਰੂ ਸਾਹਿਬ ਨੇ ਹਾਲਾਤ ਤੋਂ ਜਾਣੂ ਹੋ ਕੇ ਇਸ ਤਰ੍ਹਾਂ ਦੇ ਬਚਨ ਉਚਾਰੇ ਸਨ। ਤੇ ਇਸ ਤੋਂ ਅੱਗੇ ਆਪਾਂ ਅਗਲੀ ਸਾਖੀ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।